ਜਿਸ ਤਰੀਕੇ ਨਾਲ ਆਫੀਸਰ ਜਿਹੜੇ ਨੇ ਉਸ ਕਾਮ ਸਖਾਮ ਦੀ ਇੱਛਾ ਰੱਖਦੇ ਔਰ ਕਿਸਾਨ ਜਿਹੜੇ ਨੇ ਬੜੇ ਧਿਆਨ ਨਾਲ ਸੁਣ ਕੇ ਸਿੱਖਣ ਦੀ ਇੱਛਾ ਰੱਖਦੇ ਆ ਸੋ ਇਹ ਪ੍ਰੋਗਰੈਸ ਤੇ ਚੰਗੇ ਫਿਊਚਰ ਦੀਆਂ ਨਿਸ਼ਾਨੀਆਂ ਨੇ ਕਿਸਾਨ ਸਿਖਲਾਈ ਕੈਂਪ ਸੋਣੀ ਦੀਆਂ ਫਸਲਾਂ ਨੂੰ ਦੀ ਜਾਣਕਾਰੀ ਦੇਣ ਦੇ ਲਈ ਔਰ ਕਿਹੜੀਆਂ ਸੀ ਕਿਸਮਾਂ ਝੋਨੇ ਦੀਆਂ ਜਿਹੜੀਆਂ ਅੱਗੇ ਆਉਣ ਵਾਲੀ ਫਸਲ ਆ ਉਹਦੇ ਚ ਕਿਹੜੀਆਂ ਕਿਸਮਾਂ ਜਿਹੜੀਆਂ ਲਾਉਣੀਆਂ ਨੇ ਕਿਹੜੀਆਂ ਕਿਸਮਾਂ ਮੈਨ ਕੀਤੀਆਂ ਗਈਆਂ ਔਰ ਉਹਨਾਂ ਦੇ ਚ ਕਿੰਨੀ ਖਾਦ ਪਿਆਣੀ ਹੈ ਕਦੋਂ ਲਾਉਣੀ ਹੈ ਇਹ ਸਾਰੀ ਜਾਣਕਾਰੀ ਦੇਣ ਦੇ ਲਈ ਅੱਜ ਇਹ ਕੈਂਪ ਲਾਇਆ ਗਿਆ ਸੀ ਅਤੇ ਅਸੀਂ ਗगन ਸੀਡ ਸਟੋਰ ਵੱਲੋਂ ਇੱਕ ਸਟਾਲ ਲਾਇਆ ਜਿਸ ਦੇ ਵਿੱਚ ਆਪਣੇ ਝੋਨੇ ਦੇ ਬੀਜ ਹਾਈਬ੍ਰਿਡ ਮੱਕੇ ਦੇ ਬੀਜ ਹੋਰ ਅੰਨੀਆਂ ਸਬਜ਼ੀਆਂ ਦੇ ਬੀਜਾਂ ਬਾਰੇ ਜਾਣਕਾਰੀ ਦਿੱਤੀ ਗਈ ਆ ਬਹੁਤ ਬਹੁਤ ਧੰਨਵਾਦ ਕਰਦੇ ਆ ਇਹ ਜਨਾਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਇਸ ਮੇਲੇ ਪੱਦਰ ਤੇ ਆਪਣਾ ਸਟਾਲ ਲਗਾ ਸਕੀਏ ਔਰ ਕਿਸਾਨਾਂ ਨੂੰ ਜਾਗਰੂਕ ਕਰ ਚਕੀਏ ਕਿ ਜਿਹੜੀਆਂ ਔਣ ਵਾਲੀਆਂ ਵੈਰੈਟੀਆਂ ਵਾਂ ਜਾਂ ਕੋਈ ਨਵੀਂ ਵੈਰੈਟੀ ਆ ਜਾਂ ਪੁਰਾਣੀਆਂ ਵੈਰੈਟੀਆਂ ਵਾਂ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਦੇਖੋ ਅੱਜ ਜਿਹੜਾ ਕਿਸਾਨ ਸਖਲਾਈ ਕੈਂਪ ਲੱਗਿਆ ਕਿਸਾਨਾਂ ਵੱਲੋਂ ਬਹੁਤ ਵੱਡਾ ਹੰਗਾਰਾ ਹੈ ਔਰ ਪਹਿਲਾਂ ਹੀ ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਤੇ ਕਪੂਰਥਲਾ ਅਲੱਗ-ਅਲੱਗ ਫਸਲਾਂ ਪੈਦਾ ਕਰਨ ਵਿੱਚ ਬੜੀ ਮੁਹਾਰਤ ਜਿਹੜੀ ਉਹ حاصل ਹੈ ਇਹਨਾਂ ਨੂੰ ਖੇਤੀ ਦੇ ਸੰਧਾਂ ਬਾਰੇ ਵੀ ਇੱਥੇ ਬਹੁਤ ਵੱਡਾ ਇੱਕ ਹੱਬ ਹੈ ਤੇ ਮੈਂ ਬਸ ਬੜੀ ਖੁਸ਼ੀ ਹੋਈ ਹੈ ਕਿ ਜਿਸ ਤਰੀਕੇ ਨਾਲ ਆਫੀਸਰ ਜਿਹੜੇ ਨੇ ਉਸ ਕਾਮ ਸਖਾਮ ਦੀ ਇੱਛਾ ਰੱਖਦੇ ਔਰ ਕਿਸਾਨ ਜਿਹੜੇ ਨੇ ਬੜੇ ਧਿਆਨ ਨਾਲ ਸੁਣ ਕੇ ਸਿੱਖਣ ਦੀ ਇੱਛਾ ਰੱਖਦੇ ਆ ਸੋ ਇਹ ਪ੍ਰੋਗਰੈਸ ਤੇ ਚੰਗੇ ਫਿਊਚਰ ਦੀਆਂ ਨਿਸ਼ਾਨੀਆਂ ਨੇ ਔਰ ਸਰਕਾਰ ਵੱਲੋਂ ਜਿਹੜਾ ਖੇਤੀ ਨੂੰ ਉੱਪਰ ਉਠਾਉਣ ਲਈ ਜਿਹੜਾ ਉਪਰਾਲੇ ਕੀਤੇ ਜਾਂਦੇ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਅਫੀਸਰ ਸਾਹਿਬਾਨ ਐਸ ਡੀ ਐਮ ਸਾਹਿਬ ਬਾਜਵਾ ਸਾਹਿਬ ਐਡੀ ਸੀ ਸਾਹਿਬ ਤੇ ਇੱਥੇ ਸਾਰੇ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਇਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਇਸ ਕੈਂਪ ਨੂੰ ਕਾਮਯਾਬ ਬਣਾਇਆ ਤੇ ਆਪਣੀਆਂ ਸਕੀਮਾਂ ਆਪਣੇ ਤਜਰਬੇ ਜਿਹੜੀ ਰਿਸਰਚ ਕੀਤੀ ਆ ਉਹਦੇ ਆਧਾਰ ਤੇ ਅੱਗੇ ਕਿਸਾਨਾਂ ਨੂੰ ਜਿਹੜਾ ਇੱਕ ਸਿੱਖਣ ਦਾ ਜਿਹੜਾ ਮੌਕਾ ਦਿੱਤਾ ਇਹਦੇ ਲਈ ਮੈਂ ਐਡਮਿਨਿਸਟ੍ਰੇਸ਼ਨ ਦਾ ਤੇ ਇਹਨਾਂ ਨੂੰ ਵਧਾਈ ਦਿੰਦਾ ਅੱਜ ਦਾ ਜਿਹੜਾ ਇਹ ਕਿਸਾਨ ਸਿਖਲਾਈ ਕੈਂਪ ਸੋਨੀ ਦੀਆਂ ਫਸਲਾਂ ਨੂੰ ਦੀ ਜਾਣਕਾਰੀ ਦੇਣ ਦੇ ਲਈ ਔਰ ਕਿਹੜੀਆਂ ਅਸੀਂ ਕਿਸਮਾਂ ਝੋਨੇ ਦੀਆਂ ਜਿਹੜੀਆਂ ਅੱਗੇ ਆਣ ਆਣ ਵਾਲੀ ਫਸਲ ਆ ਉਹਦੇ ਚ ਕਿਹੜੀਆਂ ਕਿਸਮਾਂ ਜਿਹੜੀਆਂ ਲਾਉਣੀਆਂ ਨੇ ਕਿਹੜੀਆਂ ਕਿਸਮਾਂ ਬੈਨ ਕੀਤੀਆਂ ਗਈਆਂ ਔਰ ਉਹਨਾਂ ਵਿੱਚ ਕਿੰਨੀ ਖਾਦ ਪਿਆਣੀ ਹੈ ਕਦੋਂ ਲਾਉਣੀਆਂ ਇਹ ਸਾਰੀ ਜਾਣਕਾਰੀ ਦੇਣ ਦੇ ਲਈ ਅੱਜ ਇਹ ਕੈਂਪ ਲਾਇਆ ਗਿਆ ਸੀ ਔਰ ਇਹ ਜਾਣਕਾਰੀ ਦੇ ਇਲਾਵਾ ਇੱਥੇ ਕਿਉਂਕਿ ਅੱਜ ਸਾਡੇ ਕੋਲੇ ਪੀਐਚਯੂ ਦੇ ਤੋਂ ਵੀ ਕਾਫੀ ਮਾਹਿਰ ਆਏ ਹੋਏ ਸੀ ਸਾਡੇ ਡਿਪਾਰਟਮੈਂਟ ਤੋਂ ਵੀ ਕਾਫੀ ਮਾਹਿਰ ਇੱਥੇ ਇਕੱਠੇ ਹੋਏ ਸੀਗੇ ਔਰ ਜਿਹੜਾ ਇੱਥੇ ਅਸੀਂ ਪ੍ਰਦਰਸ਼ਨੀਆਂ ਕਾਫੀ ਵੱਡੀ ਗਿਣਤੀ ਦੇ ਵਿੱਚ ਲਾਈਆਂ ਤਾਂ ਕਿ ਕਿਸਾਨ ਉਹਨਾਂ ਪ੍ਰਦਰਸ਼ਨੀਆਂ ਨੂੰ ਦੇਖ ਕੇ ਕੁਝ ਨਾ ਕੁਝ ਇਤੋਂ ਸਿੱਖ ਸਕਣ ਔਰ ਕੋਈ ਵੀ ਜਿਹੜੀ ਨਵੀਂ ਟੈਕਨੀਕਾ ਉਹਨਾਂ ਸਾਰੀਆਂ ਨਹੀਂ ਪ੍ਰਦਰਸ਼ਨੀਆਂ ਖਾਸ ਕਰਕੇ ਮਸ਼ੀਨਰੀ ਔਰ ਮਸ਼ੀਨਰੀ ਤੋਂ ਬਿਨਾ ਕੁਝ ਜਿਹੜੀਆਂ ਪੈਸਿਫਾਈਡ ਜਿਹੜੇ ਨਵੇਂ ਕੁਝ ਟੈਕਨੀਕਲ ਸੀਗੇ ਔਰ ਉਹ ਸਾਰੇ ਜਿਹੜੀਆਂ ਪ੍ਰਦਰਸ਼ਨੀਆਂ ਲਾਈਆਂ ਗਈਆਂ ਸੀ ਕਿਸਾਨਾਂ ਨੇ ਸਨਮਾਨਿਤ ਕੀਤਾ ਕਿਉਂ ਸਨਮਾਨਿਤ ਕੀਤਾ ਗਿਆ ਕੁਝ ਕਿਸਾਨਾਂ ਨੇ ਜਿਨ੍ਹਾਂ ਨੇ ਆਪਣੀ ਖੇਤੀ ਦੇ ਵਿੱਚ ਕੁਝ ਨਵੈਕਲੀ ਪਹਿਲ ਕੀਤੀ ਸੀ ਉਹਨਾਂ ਪੰਜ ਕਿਸਾਨਾਂ ਨੂੰ ਹਰੇਕ ਬਲਾਕ ਦੇ ਵਿੱਚੋਂ ਇੱਕ ਇੱਕ ਕਿਸਾਨ ਜਿਹੜੇ ਆ ਅਸੀਂ ਸਨਮਾਨਿਤ ਕੀਤੇ ਕੀਤੇ ਗਏ ਨੇ ਕੋਣ ਕੋਣ ਸ੍ਰੀ ਸਤ ਜੀ ਸਰ ਇਹਦੇ ਵਿੱਚ ਸਾਡੇ ਕੋਲੇ ਸਰਦਾਰ ਸੱਜਨ ਸਿੰਘ ਟੀਮਾ ਜੀ ਜਿਹੜੇ ਹਲਕਾ ਇੰਚਾਰਜ ਤੇ ਚੇਅਰਮੈਨ ਨੇ ਨਗਰ ਸੁਧਾਰ ਟ੍ਰਸਟ ਦੇ ਉਹ ਸਾਡੇ ਕੋਲੇ ਅਜੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਇਸ ਤੋਂ ਬਿਨਾ ਜਿਹੜੇ ਸਾਡੇ ਕੋਲੇ ਏਡੀਸੀ ਵਿਕਾਸ ਵਿਰਿੰਦਰਪਾਲ ਬਾਜਵਾ ਜੀ ਤੇ ਬਾਕੀ ਸਾਡੇ ਡਿਪਾਰਟਮੈਂਟ ਦੇ ਕੋਲ ਜੋਇਨ ਡਾਇਰੈਕਟਰ ਡਾਕਟਰ ਬੈਨੀਪਾਲ ਜੀ ਪਹੁੰਚੇ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਗगन ਸੀਡਸ ਵੱਲੋਂ ਜੀ ਆਇਆਂ ਨੂੰ ਆਖਦੇ ਹਾਂ ਜੀ। ਅੱਜ ਅਸੀਂ ਜਿੱਦਾਂ ਕਿ ਆਪਣੇ ਜ਼ਿਲ੍ਹਾ ਪੱਧਰ ਤੇ ਕਿਸਾਨ ਮੇਲਾ ਕਰਵਾਇਆ ਗਿਆ ਆ ਸੁਲਤਾਨਪੁਰ ਲੋਧੀ ਇੰਪੀਰੀਅਲ ਕੈਸਲ ਪੈਲਸ ਦੇ ਵਿੱਚ ਤੇ ਇੱਥੇ ਅਸੀਂ ਗगन ਸੀਡ ਸਟੋਰ ਵੱਲੋਂ ਇੱਕ ਸਟਾਲ ਆਇਆ ਜਿਸ ਦੇ ਵਿੱਚ ਆਪਣੇ ਝੋਨੇ ਦੇ ਬੀਜ, ਹਾਈਬ੍ਰਿਡ ਮੱਕੇ ਦੇ ਬੀਜ, ਹੋਰ ਅੰਨੀਆਂ ਸਬਜ਼ੀਆਂ ਦੇ ਬੀਜਾਂ ਬਾਰੇ ਜਾਣਕਾਰੀ ਦਿੱਤੀ ਗਈ ਆ। ਅਸੀਂ ਸਾਰੇ ਕਿਸਾਨ ਭਰਾਵਾਂ ਦਾ ਜੀ ਆਇਆਂ ਆਖਦੇ ਹਾਂ। ਤੇ ਜਿਸ ਵਿੱਚ ਔਰ ਵਾਲੀਆਂ ਵੈਰੈਟੀਆ ਆਪਣੀਆਂ ਜਿੱਦਾ PR126 PR127 PR128 PR129 PR131 ਸਾਰੇ ਹੀ ਝੋਨੇ ਗਗਨ ਸੀਡ ਸਟੋਰ ਤੇ ਅਵੇਲੇਬਲ ਹੈ ਤਲਵੰਡੀ ਚੌਧਰੀਆ ਰੋਡ ਗਗਨ ਸੀਡ ਸਟੋਰ ਪਲੀਜ਼ ਧੰਨਵਾਦ ਜੀ ਸਾਰੇ ਕਿਸਾਨ ਵੀਰਾਂ ਦਾ ਉੱਥੇ ਪਹੁੰਚ ਕਰਕੇ ਸਾਰੇ ਹੀ ਸੀਡ ਉੱਥੋਂ ਲੈ ਸਕਦੇ ਆ ਜੀ ਨੰਬਰ ਨੋਟ ਕਰ ਸਕਦੇ ਹੋ 94631 80454 ਦੁਬਾਰਾ ਫਿਰ ਨੰਬਰ ਨੋਟ ਕਰ ਸਕਦੇ ਹੋ 94631 80454 ਧੰਨਵਾਦ ਚਲ ਕਿਸਾਨ ਭਰਾਵੋ ਮੇਰਾ ਨਾਮ ਹੈਗਾ ਸਾਜਨ ਸ਼ਰਮਾ ਜੀ ਔਰ ਅੱਜ ਅਸੀਂ ਕਿਸਾਨ ਮੇਲਾ ਜੋ ਸੁਲਤਾਨਪੁਰ ਲੋਧੀ ਕੀਤਿਵਾਰੀ ਪੱਦਰ ਤੇ ਜਿਹੜਾ ਲਗਾਇਆ ਗਿਆ ਅੰਪੀਰੀਅਲ ਕੈਸਟਲ ਜ਼ਿਲ੍ਹਾ ਕਪੂਰਥਲਾ ਅੱਜ ਇਹ ਜਿਹੜਾ ਕਿਸਾਨ ਮੇਲਾ ਵਾ ਇਸ ਦੇ ਵਿੱਚ ਜਿਹੜਾ ਪਹਿਲੇ ਨੰਬਰ ਤੇ ਸਾਡਾ 1 ਨੰਬਰ ਸਟਾਲ ਲੱਗਾ ਵਾ ਉਹ ਗਗਨ ਸੀ ਸਟੋਰ ਉਹਨੂੰ ਲਗਾਇਆ ਗਿਆ ਵਾ ਜਿਸ ਸਟਾਲ ਦੇ ਵਿੱਚ ਅਦਰ ਵੈਰਾਈਟੀਆਂ ਜਿੱਦਾਂ ਮਤਲਬ ਕਿ ਹਾਈਬ੍ਰਿਡ ਜਿਹੜੇ ਮੱਕੇ ਦੇ ਬੀਜ ਵਾ ਜੋ ਸਿਆਲੂ ਮੱਕੀ ਹੁੰਦੀ ਆ ਉਹਦੀ ਐਡਵਰਟਾਈਜ਼ਮੈਂਟ ਵੀ ਇੰਨੀ ਇੱਥੇ ਕੀਤੀ ਗਈ ਆ ਔਰ ਆਉਣ ਵਾਲੀ ਜਿਹੜੀ ਪੀਆਰ 131 ਔਰ 126 128 ਜਿਹੜੀ ਝੋਨੇ ਦੀਆਂ ਵੈਰਾਈਟੀਆਂ ਹੁਣ ਜੋ ਲੱਗਣੀਆਂ ਐ ਉਹਦੀ ਵੀ ਐਡਵਰਟਾਈਜ਼ਮੈਂਟ ਕੀਤੀ ਆ ਚਰੀ ਬਾਜਰੇ ਦੇ ਬੀਜ ਦੀ ਐਡਵਰਟਾਈਜ਼ਮੈਂਟ ਕੀਤੀ ਆ ਔਰ ਇਹ ਜਿਹੜਾ ਕਿਸਾਨ ਮੇਲਾ ਐ ਇਹ ਬੜੇ ਹੀ ਵੱਡੇ ਪੱਧਰ ਤੇ ਕਰਾਇਆ ਗਿਆ ਹੈ ਔਰ ਇਸ ਵਿੱਚ ਬਹੁਤ ਹੀ ਦੂਰ ਦੂਰ ਤੋਂ ਕਿਸਾਨ ਸਾਥੀ ਪਹੁੰਚੇ ਹੋਏ ਨੇ ਔਰ ਮੈਂ ਧੰਨਵਾਦ ਕਰਦਾ ਹਾਂ ਗਗਨ ਸੀ ਸਟੋਰ ਵਾਲਿਆਂ ਦਾ ਸੁਲਤਾਨ ਬਲੋਦੀ ਵਾਲਿਆਂ ਦਾ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅੱਜ ਇਸ ਖੇਤੀਬਾੜੀ ਖੇਤੀਬਾੜੀ ਵਿਭਾਗ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਇਸ ਮੇਲੇ ਪੱਦਰ ਤੇ ਆਪਣਾ ਸਟਾਲ ਲਗਾ ਸਕੀਏ ਔਰ ਕਿਸਾਨਾਂ ਨੂੰ ਜਾਗਰੂਕ ਕਰ ਚੁੱਕੀਏ ਕਿ ਜਿਹੜੀਆਂ ਔਨ ਵਾਲੀਆਂ ਵੈਰਾਈਟੀਆਂ ਵਾਂ ਜਾਂ ਕੋਈ ਨਵੀਂ ਵੈਰਾਈਟੀ ਆ ਜਾਂ ਪੁਰਾਣੀਆਂ ਵੈਰਾਈਟੀਆਂ ਵਾਂ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਔਰ ਮੈਂ ਧੰਨਵਾਦ ਕਰਦਾ ਸਾਰੇ ਸੱਜਣ ਮਿੱਤਰਾਂ ਦਾ ਜਿਹੜੇ ਇੱਥੇ ਪਹੁੰਚੇ ਨੇ